ਕੋਟਕਪੂਰਾ ਸ਼ਹਿਰ ਵਿੱਚ ਪਲ-ਪਲ ਲੱਗਦੇ ਟ੍ਰੈਫਿਕ ਜਾਮ ਦੀ ਸਮੱਸਿਆ ਹੱਲ ਕਰਨ ਲਈ ਆਵਾਜਾਈ ਨੂੰ ਸੁਚਾਰੂ ਢੰਗ ਨਾਲ ਚਲਾਉਣ ਸੰਬੰਧੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਪੀਆਰਓ ਮਨਪ੍ਰੀਤ ਸਿੰਘ ਮਣੀ ਧਾਲੀਵਾਲ ਨੇ Chamber of Commerce and Industry ਦੇ ਪ੍ਰਧਾਨ ਓਮਕਾਰ ਗੋਇਲ ਸਮੇਤ ਕੌਂਸਲਰਾਂ ਤੇ ਟ੍ਰੈਫਿਕ ਪੁਲਿਸ ਦੀ ਮੀਟਿੰਗ ਦੌਰਾਨ ਰੂਟ ਪਲਾਨ ਬਾਰੇ ਵਿਚਾਰ ਵਟਾਂਦਰਾ ਕਰਦਿਆਂ ਮੰਨਿਆ ਕਿ ਟ੍ਰੈਫਿਕ ਜਾਮ ਦੀ ਸਮੱਸਿਆ ਨੂੰ ਹੱਲ ਕਰਨ ਲਈ ਵਾਹਨ ਚਾਲਕਾਂ, ਰਾਹਗੀਰਾਂ, ਦੁਕਾਨਦਾਰਾਂ ਅਤੇ ਆਮ ਲੋਕਾਂ ਨੂੰ ਵੀ ਬਰਾਬਰ ਸਹਿਯੋਗ ਦੇਣਾ ਪਵੇਗਾ। ਉਹਨਾਂ ਦੱਸਿਆ ਕਿ ਸ਼ਹਿਰ ਵਿੱਚ ਅੱਧੀ ਦਰਜਨ ਤੋਂ ਜ਼ਿਆਦਾ ਵਾਹਨ ਪਾਰਕਿੰਗਾਂ ਹੋਣ ਦੇ ਬਾਵਜੂਦ ਵੀ ਕੁਝ ਵਾਹਨ ਚਾਲਕ ਆਪਣੇ ਵਾਹਨਾਂ ਨੂੰ ਬਾਜ਼ਾਰ ਵਿੱਚ ਗਲਤ ਢੰਗ ਨਾਲ ਖੜ੍ਹਾ ਕਰ ਦਿੰਦੇ ਹਨ, ਜਿਸ ਕਰਕੇ ਟ੍ਰੈਫਿਕ ਜਾਮ ਵਾਲੀ ਸਥਿਤੀ ਬਣ ਜਾਂਦੀ ਹੈ। ਉਹਨਾਂ ਇੱਕ ਪਾਸੜ ਵਨ ਵੇ ਆਵਾਜਾਈ ਕਰਨ ਬਾਰੇ ਦੱਸਿਆ ਕਿ ਬੱਤੀਆਂ ਵਾਲਾ ਚੌਂਕ ਤੋਂ ਬਾਜ਼ਾਰ ਵੱਲ ਜਾਣ ਵਾਲੇ ਸਾਰੇ ਵਾਹਨਾਂ ਰੇਲਵੇ ਬਾਜ਼ਾਰ ਅਤੇ ਢੋਡਾ ਚੌਕ ਰਾਹੀਂ ਹੁੰਦੇ ਹੋਏ ਪੁਰਾਣੀ ਦਾਣਾ ਮੰਡੀ ਵਿਖੇ ਖੜ੍ਹਾਏ ਜਾ ਸਕਣਗੇ, ਜਦਕਿ ਵਾਪਸੀ ਮੌਕੇ ਉਹੀ ਵਾਹਨ ਫੌਜੀ ਰੋਡ ਰੇਲਵੇ ਪੁਲ ਦੇ ਹੇਠਾਂ ਹੁੰਦੇ ਹੋਏ ਵਾਪਸ ਬੱਤੀਆਂ ਵਾਲਾ ਚੌਕ ਵਿਖੇ ਪੁੱਜਣਗੇ। ਇਸ ਸੰਬੰਧੀ ਹਰਜੀਤ ਸਿੰਘ ਜ਼ਿਲ੍ਹਾ ਪੁਲਿਸ ਮੁਖੀ ਫਰੀਦਕੋਟ ਵੱਲੋਂ ਟ੍ਰੈਫਿਕ ਪੁਲਿਸ ਨੂੰ ਪੂਰਨ ਅਧਿਕਾਰ ਦਿੱਤੇ ਗਏ ਹਨ ਕਿ ਜੇਕਰ ਕੋਈ ਵਾਹਨ ਚਾਲਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੇਗਾ, ਆਪਣੇ ਵਾਹਨ ਗਲਤ ਢੰਗ ਨਾਲ ਖੜ੍ਹੇ ਕਰਨ ਦੀ ਕੋਸ਼ਿਸ਼ ਕਰੇਗਾ, ਤਾਂ ਉਸ ਖਿਲਾਫ ਚਲਾਨ ਕੱਟਣ ਦਾ ਜਾਂ ਵਾਹਨ ਥਾਣੇ ਵਿੱਚ ਬੰਦ ਕਰਨ ਦੇ ਟ੍ਰੈਫਿਕ ਪੁਲਿਸ ਕੋਲ ਮੁਕੰਮਲ ਅਧਿਕਾਰ ਹੋਣਗੇ। ਇਸ ਤੋਂ ਇਲਾਵਾ ਇਸ ਸੰਬੰਧੀ ਇਸ ਬਾਰੇ ਕਿਸ ਕਿਸ ਨੇ ਕੀ ਕਿਹਾ, ਸੁਣੋ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੀ ਪੂਰੀ ਰਿਪੋਰਟ ਦੇ ਵਿੱਚ।
ਦੇਖੋ ਜੀ, ਪੀਆਰਓ ਸਾਹਿਬ ਨੇ, ਧਾਲੀਵਾਲ ਸਾਹਿਬ ਨੇ ਵੀ ਜਿਹੜਾ ਅਪੀਲ ਕੀਤੀ ਹੈ ਸ਼ਹਿਰ ਵਾਸੀਆਂ ਨੂੰ, ਅਧਿਕਾਰੀਆਂ ਨੇ, ਟ੍ਰੈਫਿਕ ਮੁਲਾਜ਼ਮਾਂ ਨੇ ਅਪੀਲ ਕਰੀ ਹੈ। ਸਾਡੇ ਨਾਲ ਬਿੱਟਾ ਜੀ ਨੇ, ਲਾਹੌਰੀਆ ਸਾਹਿਬ ਨੇ, ਜਿਹੜੇ ਐਸੋਸੀਏਸ਼ਨ ਦੇ, ਦੁਕਾਨਦਾਰ ਐਸੋਸੀਏਸ਼ਨ ਦੇ ਅ, ਨੁਮਾਇੰਦੇ ਨੇ, ਇਹਨਾਂ ਨੇ ਸਾਰਿਆਂ ਨੇ ਜਿਹੜੀ ਬੇਨਤੀ ਸ਼ਹਿਰ ਵਾਸੀਆਂ ਨੂੰ, ਦੁਕਾਨਦਾਰਾਂ ਨੂੰ ਵੀ ਕੀਤੀ ਹੈ ਕਿ ਸਮਾਨ ਜਿਹੜਾ ਆਪਦਾ ਹੈਗਾ ਉਹ ਵੀ ਦਾਇਰੇ ਦੇ ਵਿੱਚ ਰੱਖਣ, ਤੇ ਸਾਡਾ ਸ਼ਹਿਰ ਵਾਸੀਆਂ ਦਾ ਵੀ ਫਰਜ਼ ਹੈ ਕਿ ਅਸੀਂ ਜਿਹੜਾ ਟ੍ਰੈਫਿਕ ਨਿਯਮਾਂ ਦਾ ਜਾਂ ਜੋ ਰੂਲ ਬਣਾਇਆ ਬਾਨਵੇਂ, ਉਹਦਾ ਅਸੀਂ ਪਾਲਣ ਕਰੀਏ ਤਾਂ ਕਿ ਸ਼ਹਿਰ ਵਾਸੀਆਂ ਨੂੰ ਤੇ ਸਾਨੂੰ ਸਾਰਿਆਂ ਨੂੰ ਇਹਦਾ ਫਾਇਦਾ ਹੋ ਸਕੇ।
ਜੀ ਮਣੀ ਧਾਲੀਵਾਲ ਸਾਹਿਬ ਨੇ ਦੱਸ ਹੀ ਦਿੱਤਾ ਹੈ। ਸਾਨੂੰ ਸ਼ਹਿਰ ਸੰਯੋਗ, ਸ਼ਹਿਰ ਦਾ ਵੀ ਸਹਿਯੋਗ ਚਾਹੀਦਾ ਜੀ, ਪਬਲਿਕ ਦਾ ਸਹਿਯੋਗ ਚਾਹੀਦਾ ਜੀ।
ਸਹਿਯੋਗ ਚਾਹੀਦਾ?
ਸਹਿਯੋਗ ਚਾਹੀਦਾ ਇਹਨਾਂ ਨੂੰ ਵੀ ਜਿੱਥੇ ਵੀ ਗੱਡੀਆਂ ਗਲਤ ਪਾਰਕਿੰਗ ਕਰਦੇ ਨੇ, ਇਹਨਾਂ ਨੂੰ ਆਪਦਾ ਸਹੀ ਤਰੀਕੇ ਢੰਗ ਨਾਲ ਲਾਉਣ। ਜਿੱਥੇ ਪਾਰਕਿੰਗ ਬਣੀ ਹੋਈ ਹੈ ਉੱਥੇ ਲਾਉਣ। ਦੋ ਪਾਰਕਾਂ, ਇੱਕ ਤਾਂ ਗੁਰਦੁਆਰਾ ਸਾਹਿਬ 'ਚ ਪਾਰਕਿੰਗ ਬਣੀ ਹੋਈ ਹੈ, ਇੱਕ ਥਾਣੇ ਸਿਟੀ ਦੇ ਨਾਲ ਪਾਰਕਿੰਗ ਬਣੀ ਹੋਈ ਹੈ, ਇੱਕ ਦਾ ਪੁਰਾਣੀ ਦਾਣਾ ਮੰਡੀ ਪਾਰਕਿੰਗ ਬਣੀ ਹੋਈ ਹੈ, ਉੱਥੇ ਲਾ ਲਿਆ ਕਰਨ। ਵੀ ਜਿਹੜੀਆਂ ਸੜਕ ਦੇ ਵਿਚਾਲੇ ਮੇਨ ਰੋਡ ਤੇ ਲਾ ਕੇ ਤੁਰ ਜਾਂਦੇ ਆ, ਸ਼ਹਿਰ ਨੂੰ ਵਾਸੀਆਂ ਨੂੰ ਬਹੁਤ ਹੀ ਜ਼ਿਆਦਾ ਤਕਲੀਫ ਆਉਂਦੀ ਹੈ। ਅਸੀਂ ਇਹ ਮੰਨ ਲਓ ਅੱਜ ਢੋਡਾ ਚੌਂਕ ਦੇ ਵਿੱਚੋਂ ਵਨ ਵੇ ਕਰਨ ਲੱਗੇ ਹੋਏ ਆ। ਇਹ ਤੋਂ ਢੋਡਾ ਚੌਂਕ ਤੋਂ ਜਿਹੜੀ ਜਾਊਗੀ ਉਹ ਫੌਜੀ ਰੋਡ ਜਾਊਗੀ, ਜਿਹੜੀ ਅਹ, ਮਹਿਤਾ ਚੌਂਕ ਤੋਂ ਆਊਗੀ ਉਹ ਅਹ, ਪੁਰਾਣੀ ਦਾਣਾ ਮੰਡੀ ਨੂੰ ਹੋ ਕੇ ਜਾਊਗੀ। ਅਸੀਂ ਤਾਂ ਸ਼ਹਿਰ ਨਿਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਆਪੋ ਆਪਣੀਆਂ ਗੱਡੀਆਂ ਸਹੀ ਤਰੀਕੇ ਤੇ ਢ- ਢੰਗ ਨਾਲ ਲਾਉਣ।
ਪੁਲਿਸ ਕੀ ਸਖਤੀ ਕਰੂਗੀ?
ਪੁਲਿਸ ਇਹਨਾਂ ਦਾ ਜੋ ਬਣਦੀ ਇਹਨਾਂ ਤੇ ਕਾਰਵਾਈ ਕਰੂਗੀ, ਇਹਨਾਂ ਦੇ ਚਲਾਨ ਵੀ ਕਰਾਂਗੇ। ਜੇ ਸੜਕ ਦੇ ਵਿਚਾਲੇ ਲਾਉਣਗੇ ਤਾਂ ਇਹਨਾਂ ਦੇ ਚਲਾਨ ਕੀਤੇ ਜਾਣਗੇ।
ਅ, ਬਿਲਕੁਲ ਜੀ, ਇਹ ਜਿਹੜੀ ਸਮੱਸਿਆ ਮਾਨਯੋਗ ਸਪੀਕਰ ਸਾਹਿਬ ਦੇ ਵੀ ਧਿਆਨ 'ਚ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਹੀ ਅੱਜ ਅਸੀਂ ਇੱਥੇ ਅ, ਇਕੱਤਰ ਹੋਏ ਹਾਂ। ਸਾਡੇ ਨਾਲ ਜਿਹੜੇ ਸਾਡੇ ਇੱਥੋਂ ਜ- ਅ, ਸ਼ਹਿਰ ਦੇ ਟ੍ਰੈਫਿਕ ਇੰਚਾਰਜ ਜਗਰੂਪ ਸਿੰਘ ਜੀ, ਅ, ਜਿਹੜੇ ਸਾਡੇ ਬਿੱਟਾ ਜੀ, ਪੱਪੂ ਜੀ ਤੇ ਹੋਰ ਜਿਹੜੇ ਪਤਵੰਤੇ ਸੱਜਣਾ ਸ਼ਹਿਰ ਦੇ, ਉਹ ਸਾਰਿਆਂ ਨਾਲ ਡਿਸਕਸ ਕਰਕੇ, ਵਿਚਾਰ ਕਰਕੇ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਵੀ ਜਿਹੜਾ ਇਹ ਢੋਡਾ ਚੌਂਕ ਹੈ, ਇਹਦਾ ਜਿਹੜਾ ਟ੍ਰੈਫਿਕ ਹੈ ਇਹ ਵਨ ਵੇ ਕਰ ਦਿੱਤਾ ਜਾਵੇ। ਉਹਦੇ ਤਹਿਤ ਜਿਹੜੀਆਂ ਗੋਲ ਚੌਂਕ ਤੋਂ ਜਿਹੜੀ ਵੀ ਕੋਈ ਵਹੀਕਲ ਆਉਣੇ ਨੇ, ਉਹ ਇਸ ਰਸਤੇ ਗੋਲ ਚੌਂਕ ਤੋਂ ਮਹਿਤਾ ਚੌਂਕ ਹੁੰਦੇ ਹੋਏ ਢੋਡਾ ਚੌਂਕ ਤੱਕ ਪੁਰਾਣੀ ਦਾਣਾ ਮੰਡੀ ਆ- ਆਉਣਗੇ ਤੇ ਜਿਹੜਾ ਇਧਰੋਂ ਬਾਹਰ ਜਾਣ ਦਾ ਰਸਤਾ ਇੱਥੋਂ ਹੋ ਕੇ ਰੇਲਵੇ ਇੱਧਰਲਾ ਜਿਹੜਾ ਫੌਜੀ ਰੋਡ ਹੁੰਦਾ ਹੋਇਆ ਜਿਹੜਾ ਟ੍ਰੈਫਿਕ ਬਾਹਰ ਜਾਏਗਾ ਤੇ ਉਹ ਇਹ ਜਿਹੜੇ ਅਸੀਂ ਅ, ਅ, ਇੱਥੇ ਬੈਰੀਕੇਡਿੰਗ ਵੀ ਹੋ ਜਾਏਗੀ, ਅਨਾਉਂਸਮੈਂਟ ਵੀ ਹੋ ਜਾਏਗੀ ਤੇ ਜਿਹੜੇ ਸ਼ਹਿਰ ਵਾਸੀ ਹੈ, ਦੁਕਾਨਦਾਰ ਭਰਾ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ, ਜੇ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਕਰਨਾ ਉਹਨਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਉਹ ਸਾਨੂੰ ਸਹਿਯੋਗ ਦੇਣ। ਉਹਦੇ ਨਾਲ ਹੀ ਲੋਕਾਂ ਦੇ ਸਹਿਯੋਗ, ਕੋਈ ਵੀ ਮੁਹਿੰਮ ਆ ਉਹ ਲੋਕਾਂ ਦੇ ਸਹਿਯੋਗ ਨਾਲ ਵੀ ਸੰਭਵ ਹੈ, ਫੇਰ ਹੀ ਸਫਲ ਹੁੰਦੀ ਹੈ। ਤੇ ਉਹਨਾਂ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਤੇ ਨਾਲ ਹੀ ਅਸੀਂ ਜਿਹੜੇ ਚੈਂਬਰ ਆਫ ਕਮਰਸ ਦੇ ਆ ਉਹਨਾਂ ਨਾਲ ਵੀ, ਜਿਹੜੇ ਅ, ਗੋਇਲ ਜੀ ਆ ਉਹਨਾਂ ਨਾਲ ਵੀ ਗੱਲ ਹੋਈ ਆ, ਉਹ ਵੀ ਇਸ ਗੱਲ 'ਚ ਸਹਿਮਤ ਹੈ ਜਿਹੜਾ ਟ੍ਰੈਫਿਕ ਵਨ ਵੇ ਕਰਨ 'ਚ, ਤੇ ਇਹਦੇ ਨਾਲ ਸਾਨੂੰ ਲੱਗਦਾ ਹੈ ਵੀ ਜਿਹੜਾ ਟ੍ਰੈਫਿਕ ਦੀ ਸਮੱਸਿਆ ਨੂੰ ਕਾਫੀ ਹੱਦ ਤੱਕ ਨਿਜਾਤ ਮਿਲ ਜਾਏਗੀ।
ਇਹੋ ਬੇਨਤੀ ਕਰਦਾ ਦੁਕਾਨਦਾਰਾਂ ਨੂੰ ਵੀ ਵੀ ਪੁਲਿਸ ਦਾ ਅਸੀਂ ਜੇ ਸਹਿਯੋਗ ਕਰਨਗੇ ਤੇ ਉਹ ਆਪਣੇ ਵਾਸਤੇ ਹੀ ਹੈ। ਜੇ ਆਪਾਂ ਉਹੀ ਅਣਗਹਿਲੀ ਕਰਕੇ ਹੀ ਆਪਣੇ ਵਹੀਕਲ ਬਾਹਰ ਲਾ ਦਿਆਂਗੇ, ਟ੍ਰੈਫਿਕ ਆਪੇ ਜਾਮ ਹੋਵੇਗਾ। ਹੁਣ ਇਹਨਾਂ ਨੇ ਮਨੀ ਜੀ ਨੇ ਵੀ ਹਦਾਇਤ ਕੀਤੀ ਹੈ ਵੀ ਜਿਹੜਾ ਇੱਧਰ ਟ੍ਰੈਫਿਕ ਆਵੇਗਾ ਉਹ ਦਾਣਾ ਮੰਡੀ ਨੂੰ ਜਾਊਗਾ, ਦਾਣਾ ਮੰਡੀ ਵਾਲਾ ਟ੍ਰੈਫਿਕ ਫੌਜੀ ਰੋਡ ਨੂੰ ਜਾਊਗਾ।
ਤੁਸੀਂ ਗੁੱਡ ਮਾਰਨਿੰਗ ਕਲੱਬ ਵੱਲੋਂ ਇੱਕ ਯੈਲੋ ਲਾਈਨ ਵੀ ਲਵਾਈ ਸੀ?
ਨਾ, ਹਾਂਜੀ, ਉਹ ਵੀ ਲਵਾਈ ਸੀ, ਉਹ ਇਸੇ ਵਾਸਤੇ ਲਵਾਈ ਸੀ ਜੀ, ਉਹ ਪੰਜ ਫੁੱਟ ਦੁਕਾਨਦਾਰ ਤੋਂ ਛੱਡ ਕੇ ਲਵਾਈ ਸੀ ਬਈ ਇੱਥੋਂ ਤੱਕ ਤੁਸੀਂ ਵਹੀਕਲ ਖੜੇ ਕਰੋ ਜਾਂ ਆਪਣਾ ਕੋਈ ਸਮਾਨ ਵਗੈਰਾ ਰੱਖੋ, ਪਰ ਲੋਕੀ ਕੇਅਰ ਨਹੀਂ ਕਰ ਰਹੇ, ਬਹੁਤ ਮਾੜੀ ਗੱਲ ਹੈ ਜੀ।
ਤੁਹਾਡਾ ਵੀਹ ਬਾਈ ਹਜ਼ਾਰ ਰੁਪਇਆ ਵਿਅਰਥ।
ਚਲੋ ਉਹ ਤਾਂ ਜਿਹੜਾ ਵੀ ਹੋ ਗਿਆ ਤਾਂ ਠੀਕ ਹੈ, ਪਰ ਮੈਂ ਇਹ ਹੁਣ ਵੀ ਇਹ ਬੇਨਤੀ ਕਰਦਾ ਬਈ ਸਹਿਯੋਗ ਕਰੋਗੇ ਤਾਂ ਆਪਾਂ ਹੀ ਸੁਖੀ ਹੋਣਾ ਹੈ, ਕੋਈ ਇਹਦਾ ਹੈ ਨੀ ਗਾ ਵੀ ਸ- ਦੂਜੇ ਲੋਕ ਸੁਖੀ ਹੋਣਗੇ, ਆਪਣੇ ਫਾਇਦੇ ਵਾਸਤੇ ਹੀ ਹੈ। ਮੈਂ ਤਾਂ ਇਹੋ ਬੇਨਤੀ ਲੋਕਾਂ ਨੂੰ ਕਰਦਾ।
ਜਾਣਕਾਰੀ ਇਹ ਹੈਗੀ ਹੈ ਜੀ ਮਹਿੰਦੀ ਰੱਤਾ ਜੀ, ਪਹਿਲਾਂ ਤਾਂ ਜਿਹੜੇ ਤੁਹਾਡੇ ਸੁਝਾਅ ਤੁਹਾਡੇ ਸੁਝਾਅ ਮਤਲਬ ਆਪਾਂ ਸੁਣੇ, ਤੁਹਾਡੇ ਰਾਏ ਮਸ਼ਵਰੇ ਸੁਣੇ, ਤੁਹਾਡੇ ਸੁਝਾਵਾਂ ਵਿੱਚ ਬੜਾ ਦਮ ਹੈ, ਬੜਾ ਰਾਏ ਮਸ਼ਵਰੇ ਬੜਾ ਦਮ ਹੈਗਾ। ਇੱਕ ਮਤਲਬ ਸਾਂਝ ਦੀ ਜ਼ਰੂਰਤ ਹੁੰਦੀ ਹੈ ਜੀ, ਜਿੱਥੇ ਮਤਲਬ ਵਸਨੀਕ ਹੁੰਦੇ ਆ, ਜਿਹੜੇ ਮਤਲਬ ਬੰਦੇ ਜਿੱਥੇ ਰਹਿ ਰਹੇ ਹੁੰਦੇ ਆ, ਉਹ ਬੰਦਿਆਂ ਨੂੰ ਜ਼ਿਆਦਾ ਮਤਲਬ ਚੀਜ਼ਾਂ ਬਾਰੇ ਗਿਆਨ ਹੁੰਦਾ, ਧਿਆਨ ਹੁੰਦਾ ਹੈਗਾ। ਅਗਰ ਆਪਾਂ ਉਹਨਾਂ ਨਾਲ ਰਾਏ ਕਰ ਲਈਏ, ਮਸ਼ਵਰਾ ਕਰ ਲਈਏ, ਉਹਦਾ ਸੋਲੂਸ਼ਨ ਜ਼ਰੂਰ ਨਿਕਲਦਾ, ਹੱਲ ਜ਼ਰੂਰ ਨਿਕਲਦਾ ਹੈਗਾ। ਜਿੱਦਾਂ ਹੁਣ ਮਤਲਬ ਆਪਣੇ ਧਾਲੀਵਾਲ ਸਾਹਿਬ ਨੇ ਦੱਸਿਆ ਹੈਗਾ, ਬਹੁਤ ਅੱਛੀ ਮਤਲਬ ਰਾਏ ਹੈ ਜਗਰੂਪ ਜੀ ਦੀ, ਬਹੁਤ ਅੱਛੀ ਰਾਏ ਹੈ। ਚੇਅਰਮੈਨ ਜੀ ਮੇਰੇ ਆਦਰਨੀ ਹੈ, ਇਹ ਵੀ ਬਹੁਤ ਅੱਛਾ ਸੁਝਾਅ ਦਿੰਦੇ ਆ, ਮੈਂ ਹਰ ਵੇਲੇ ਇਹਨਾਂ ਦੀ ਮਤਲਬ ਐਪਰੀਸ਼ੀਏਟ ਕਰਦਾ ਇਹਨਾਂ ਨੂੰ। ਬਿਲਕੁਲ ਸਹੀ ਹੈ ਵੀ ਜਦੋਂ ਮਹਿਤਾ ਚੌਕ ਦੇ ਵਿੱਚ ਆਪਾਂ ਐਂਟਰੀ ਕਰਦੇ ਹਾਂ, ਅਸੀਂ ਇੱਥੇ ਢੋਡਾ ਚੌਂਕ ਤੇ ਆ ਜਾਂਦੇ ਹਾਂ, ਇੱਥੇ ਬੈਰੀਅਰ ਲੱਗ ਜਾਂਦਾ ਜੀ। ਬੈਰੀਅਰ ਲਾ ਕੇ ਇੱਕ ਟੈਗ ਲਾਓ, ਮੰਡੀ ਨੂੰ ਜਾਣਾ ਵੀ ਇੱਥੇ ਚਲੇ ਜਾਓ, ਇੱਥੇ ਸਾਡੇ ਕੋਲ ਪਾਰਕਿੰਗ ਵੀ ਹੈਗੀ ਹੈ। ਆਪਾਂ ਰੇਲਵੇ ਰੋਡ ਤੇ ਜਾਣਾ, ਸਿੱਧਾ ਮਤਲਬ ਫੌਜੀ ਰੋਡ ਤੇ ਟਰਨ ਕਰਕੇ ਆਪਾਂ ਪੁਲ ਦੇ ਥੱਲੇ ਚਲੇ ਜਾਂਦੇ।
ਲੋਕ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਾ।
ਨਹੀਂ ਨਹੀਂ ਕਰਨਗੇ। ਪਹਿਲਾਂ ਮੈਂ ਪੂਰੀ ਗੱਲ ਤੁਹਾਨੂੰ ਦੱਸ ਦਿਆਂ ਵੀ ਜਦੋਂ ਪੁਲ ਦੇ ਥੱਲੇ ਜਾਂਦੇ ਆ, ਐਰੋ ਲਾਓ ਲੈ ਵੀ ਜਿਹੜਾ ਐਂਟਰੀ ਤਾਂ ਉੱਧਰ ਦੀ ਹੈਗੀ ਹੈ, ਇਹ ਮਤਲਬ ਪੁਲ ਦੇ ਥੱਲੇ ਜਾਵੇ, ਮਤਲਬ ਪਰਲੇ ਪਾਸੇ ਜਾ ਕੇ ਮਤਲਬ ਗੱਡੀ ਬਾਹਰ ਨਿਕਲ ਜਿੱਥੋਂ ਮਰਜ਼ੀ ਚਲੇ ਜਾਂਦੇ ਜੀ। ਇਹ ਜ਼ਰੂਰੀ ਹੈਗਾ। ਅਗਰ ਇਹ ਅਗਰ ਲੱਗ ਜਾਂਦੇ ਹੈ, ਬਹੁਤ ਜ਼ਿਆਦਾ ਮਤਲਬ ਜਿਹੜੀ ਸਹੂਲਤ ਜਿਹੜੀ ਹੈ ਲੋਕਾਂ ਨੂੰ ਮਤਲਬ ਮਿਲੂਗੀ, ਲੋਕੀ ਇਹਨਾਂ ਦਾ ਸਾਥ ਦੇਣਗੇ, ਜ਼ਰੂਰ ਦੇਣਗੇ। ਬਾਕੀ ਮੈਂ ਬੇਨਤੀ ਕਰਦਾ ਵੀ ਮਤਲਬ ਜਿੱਥੇ ਤੁਹਾਨੂੰ ਅੜਚਨ ਆਉਂਦੀ ਹੈ, ਅਸੀਂ ਨਾਲ ਖੜੇ ਤੁਹਾਡੇ, ਸਾਨੂੰ ਜਿੱਥੇ ਮਰਜ਼ੀ ਵਰਤੋਂ ਕਰੋ। ਬਾਕੀ ਜਿਵੇਂ ਤੁਹਾਡੀ ਲਾਈਨ ਦੀ ਗੱਲ ਚੱਲੀ ਸੀਗੀ, ਲਾਈਨ ਸਾਨੂੰ ਬਿਲਕੁਲ ਕਬੂਲ ਹੈ ਰੇਲਵੇ ਰੋਡ ਵਾਲਿਆਂ ਨੂੰ। ਮੈਂ ਐਜ ਮਤਲਬ ਰੇਲਵੇ ਰੋਡ ਦੀ ਤਰਫੋਂ ਤੁਹਾਨੂੰ ਗੱਲ ਕਰੂੰਗਾ, ਬਿਲਕੁਲ ਕਬੂਲ ਹੈ। ਮੈਂ ਸਿਰਫ ਇਹ ਬੇਨਤੀ ਕੀਤੀ ਵੀ ਜਿੱਥੇ ਕੋਈ ਦੁਕਾਨ ਹੈ, ਉਹਨਾਂ ਦੇ ਇੱਕ ਨਾ ਇੱਕ ਐਕਟਿਵਾ ਮਤਲਬ ਖੜੀ ਕਰ ਦਿਓ ਬਸ ਜੀ। ਉਹ ਲਾਈਨ ਜਿੱਥੇ ਵੀ ਲੱਗਦੀ ਹੈ, ਉਹ ਸਾਨੂੰ ਮਤਲਬ ਜਿਵੇਂ ਕਹਿੰਦੇ ਬਿਲਕੁਲ ਤੁਹਾਡੀ ਜਿਹੜੀ ਗੱਲ ਮਤਲਬ ਮਨਜ਼ੂਰ ਕਰਾਂਗੇ। ਜਿੱਥੇ ਸਾਡੀ ਲੋੜ ਹੈ, ਜਿੱਥੇ ਸਾਡੀ ਜ਼ਰੂਰਤ ਹੈ, ਅਸੀਂ ਤੁਹਾਡੇ ਨਾਲ ਕੰਧੇ ਨਾਲ ਕੰਧਾ ਲਾ ਕੇ ਜਾਵਾਂਗੇ। ਜਿੱਥੇ ਮਤਲਬ ਤੁਸੀਂ ਸਾਨੂੰ ਲੈ ਕੇ ਜਾਣਾ, ਅਸੀਂ ਹਾਜ਼ਰ ਹੈ। ਬਾਕੀ ਮਤਲਬ ਬਿਲਕੁਲ ਇਹਦਾ ਹੱਲ ਨਿਕਲੂਗਾ, ਸੋਲੂਸ਼ਨ ਨਿਕਲੂਗਾ। ਪ੍ਰਸ਼ਾਸਨ ਕਹਿੰਦਾ ਵੀ ਜੇ ਮਤਲਬ ਵਹੀਕਲ ਖੜਦਾ, ਬਿਲਕੁਲ ਜਿਵੇਂ ਕਹਿੰਦੇ ਚਲਾਨ ਕੱਟੋ ਜੀ। ਪਰ ਉਹਨਾਂ ਨੂੰ ਮੇਰੀ ਬੇਨਤੀ ਹੈ, ਜੇ ਕੋਈ ਇੱਥੇ ਕਾਰ ਖੜੀ ਕਰਦਾ, ਪਾਰਕਿੰਗ ਸਾਡੇ ਕੋਲ ਯਾਰ ਬਹੁਤ ਹੈਗੀ ਹੈ, ਮੰਡੀ ਦੇ ਵਿੱਚ ਹੈ, ਗੁਰਦੁਆਰੇ ਦੇ ਵਿੱਚ ਹੈ, ਉੱਥੇ ਵੀ ਹੈਗੀ ਹੈ। ਇਸ ਕਰਕੇ ਲੋਕ ਥੋੜਾ ਜਿਹਾ ਸਮਝਣ।
ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਲਈ ਸਾਨੂੰ ਖੁਦ ਨੂੰ ਸੁਹਿਰਦ ਹੋਣਾ ਪੈਣਾ ਹੈ। ਪਿਛਲੇ ਲੰਮੇ ਸਮੇਂ ਤੋਂ ਕਦੀ ਸਕੂਲ ਵੈਨਾਂ ਫਸ ਗਈਆਂ, ਕਦੀ ਐਂਬੂਲੈਂਸ ਗੱਡੀ ਫਸ ਗਈ, ਕਦੀ ਫਾਇਰ ਬ੍ਰਿਗੇਡ ਦੀ ਗੱਡੀ ਫਸ ਗਈ। ਉਹ ਸਾਡੀ ਨਲਾਇਕੀ ਕਰਕੇ ਸਾਰਾ ਕੁਝ ਵਾਪਰਦਾ ਹੈ। ਕਿਉਂ? ਜਿਵੇਂ ਪਹਿਲਾਂ ਸਪੀਕਰ ਸੰਧਵਾਂ ਦੇ ਪੀਆਰਓ ਮਨਪ੍ਰੀਤ ਸਿੰਘ ਮਣੀ ਧਾਲੀਵਾਲ ਨੇ ਦੱਸਿਆ ਜਾਂ ਇੱਥੋਂ ਦੇ ਟ੍ਰੈਫਿਕ ਇੰਚਾਰਜ ਏਐਸਆਈ ਜਗਰੂਪ ਸਿੰਘ ਨੇ ਦੱਸਿਆ, ਉਹ ਕਹਿੰਦੇ ਨੇ ਕਿ ਜਿਹੜੀ ਰੋਂਗ ਪਾਰਕਿੰਗ ਹੈ ਉਹ ਵੀ ਕਿਤੇ ਨਾ ਕਿਤੇ ਟ੍ਰੈਫਿਕ 'ਚ ਅੜਿੱਕਾ ਬਣਦੀ ਹੈ। ਇਹਦੇ ਲਈ ਸਾਨੂੰ ਖੁਦ ਨੂੰ ਸੁਧਰਨਾ ਪਊਗਾ। ਅੱਧੀ ਦਰਜਨ ਤੋਂ ਜ਼ਿਆਦਾ ਵਾਹਨ ਪਾਰਕਿੰਗਾਂ ਹੋਣ ਦੇ ਬਾਵਜੂਦ ਇੱਥੇ ਪੁਰਾਣੀ ਦਾਣਾ ਮੰਡੀ ਦੇ ਵਿੱਚ ਬਿਲਕੁਲ ਫ੍ਰੀ ਹੈ, ਥਾਣੇ ਦੀ ਕੰਧ ਦੇ ਨਾਲ ਬਿਲਕੁਲ ਫ੍ਰੀ ਹੈ, ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿਖੇ ਹੈ, ਰੇਲਵੇ ਸਟੇਸ਼ਨ ਤੇ ਹੈ, ਦੋ ਬੱਸ ਅੱਡਿਆਂ ਤੇ ਹੈ, ਸਿਵਲ ਹਸਪਤਾਲ 'ਚ ਹੈ, ਤਹਿਸੀਲ ਕੰਪਲੈਕਸ 'ਚ ਹੈ। ਵਾਹਨ ਪਾਰਕਿੰਗਾਂ ਬਹੁਤ ਨੇ, ਪਰ ਸਾਨੂੰ ਖੁਦ ਨੂੰ ਸੁਧਰਨਾ ਪਊਗਾ। ਅੱਜ ਜਿਹੜਾ ਵਨ ਵੇ ਟ੍ਰੈਫਿਕ ਕਰਨ ਦੀ ਸਕੀਮ ਉਲੀਕੀ ਗਈ ਹੈ, ਉਹਦੇ ਬਾਰੇ ਬਕਾਇਦਾ ਮੁਨਿਆਦੀ ਕਰਵਾ ਕੇ ਦੱਸਿਆ ਵੀ ਜਾ ਰਿਹਾ ਸਾਰਿਆਂ ਨੂੰ, ਪਰ ਸਾਨੂੰ ਆਪ ਨੂੰ ਸੁਧਰਨਾ ਪਊਗਾ, ਨਹੀਂ ਤਾਂ ਇਹ ਕਹਿੰਦੇ ਨੇ ਕਿਸੇ ਨਾਲ ਕੋਈ ਲਿਹਾਜ਼ ਨਹੀਂ ਹੋਊਗਾ। ਕੋਟਕਪੂਰੇ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।